ਹਾਂਜੀ ਵੀਰੇ, ਕੀ ਨਾਮ ਆਪਣਾ?
ਵੀਰ ਜੀ, ਮੇਰਾ ਨਾਮ ਯੋਗਰਾਜ ਸਿੰਘ।
ਵੀਰ ਜੀ, ਕਿੰਨੇ ਕੁ ਦਿਨਾਂ ਤੋਂ ਇਹ ਸੇਵਾ ਚੱਲ ਰਹੀ ਹੈ?
ਵੀਰ ਜੀ, ਇਹ ਸੇਵਾ ਆਪਣੀ ਜਿਹੜੇ ਬੰਨ ਤੇ ਆਪਾਂ ਖੜ ਰਹੇ ਹਾਂ ਬੋਰੀਆਂ, ਇਹ ਆਪਣੇ ਦੋ ਤਿੰਨ ਦਿਨਾਂ ਤੋਂ ਸੇਵਾ ਚੱਲ ਰਹੀ ਆ ਤੇ ਸਾਰੇ ਪਿੰਡ ਦੇ ਜਿਹੜੇ ਆਪਣੇ ਹੈਗੇ ਨੌਜਵਾਨ ਤੇ ਬਜ਼ੁਰਗ, ਉਹਨਾਂ ਵੱਲੋਂ ਸਾਡੇ ਨਾਲ ਸੇਵਾ ਕਰਾਈ ਜਾ ਰਹੀ ਆ।
ਤੇ ਮਿੱਟੀ ਵੀ ਮਿਲ ਰਹੀ ਹੈ ਇੱਦਾਂ?
ਹਾਂਜੀ ਵਾਹਿਗੁਰੂ, ਸਾਡੇ ਜਿਹੜੇ ਲਾਗੇ ਪਾਸੇ ਦੇ ਗੁਰਦੁਆਰੇ ਹੈਗੇ ਆ, ਉਹਨਾਂ ਨੇ ਸਾਨੂੰ ਕਿਹਾ ਵਾ ਕਿ ਸਾਡੇ ਇੱਥੇ ਤੁਸੀਂ ਆ ਕੇ ਮਿੱਟੀ ਲੈ ਕੇ ਜਾ ਸਕਦੇ ਜੇ ਬੰਨ ਵਾਸਤੇ। ਹੁਣ ਅਸੀਂ ਬੇਰ ਸਾਹਿਬ ਖਲੋਤੇ ਆ ਇੱਥੇ ਬ੍ਰਹਮਪੁਰੇ, ਤੇ ਉਹਨਾਂ ਨੇ ਕਿਹਾ ਸੀ ਕਿ ਸਾਡੇ ਇੱਥੇ ਮਿੱਟੀ ਦੀ ਹੈਗੀ ਸੇਵਾ, ਤੁਸੀਂ ਲੈ ਕੇ ਜਾ ਸਕਦੇ ਜੇ। ਤੇ ਉੱਥੇ ਹੁਣ ਸਾਡੇ ਸਾਰੇ ਜਿਹੜੇ ਸੰਗਤ ਹੈ ਪਿੰਡ ਦੀ, ਉਹ ਨਾਲ ਸਾਡੀ ਸੇਵਾ ਕਰਾ ਰਹੀ ਆ ਤੇ ਬੋਰੀਆਂ ਭਰੀਆਂ ਜਾ ਰਹੀਆਂ ਨੇ।
ਕਿਵੇਂ ਦੇ ਹਾਲਾਤ ਨੇ ਉੱਥੇ ਹਰੀਕੇ?
ਪਹਿਲਾਂ ਤਾਂ ਤੁਸੀਂ ਦੇਖਿਆ ਹੀ ਸੀਗਾ ਕਿ ਤੁਸੀਂ ਸੋਸ਼ਲ ਮੀਡੀਆ ਐਪ ਦੇ ਉੱਪਰ ਦੇਖਿਆ ਸੀਗਾ ਕਿੱਦਾਂ ਬਾੜਾਂ ਆ ਰਹੀਆਂ ਸੀਗੀਆਂ, ਕਿੱਦਾਂ ਬੰਨ ਟੁੱਟ ਰਹੇ ਸੀਗੇ, ਪਰ ਅੱਗੇ ਨਾਲੋਂ ਹੁਣ ਕਾਫੀ ਜ਼ਿਆਦਾ ਉੱਥੇ ਫਰਕ ਪੈ ਚੁੱਕਿਆ ਵਾ, ਕਿਉਂਕਿ ਕਾਫੀ ਬੰਨ ਲੱਗ ਚੁੱਕਿਆ ਉੱਥੇ। ਦੋ ਚਾਰ ਦਿਨ ਤੋਂ ਲਗਾਤਾਰ ਸੇਵਾ ਚੱਲ ਰਹੀ ਆ। ਅੱਜ ਵੀ ਦੇਖੋ ਤੁਸੀਂ, ਸਾਰੇ ਸੇਵਾ ਕਰ ਰਹੇ ਆ ਤੇ ਬੱਸ ਤਿਆਰ ਆ ਤੇ ਲੈ ਕੇ ਜਾਣ ਦੀ, ਤੇ ਅੱਗੇ ਨਾਲੋਂ ਕਾਫੀ ਜ਼ਿਆਦਾ ਉੱਥੇ ਫਰਕ ਪੈ ਚੁੱਕਿਆ ਹੈ।
ਇਹ ਤੋੜੇ ਵਗੈਰਾ ਜਿਵੇਂ ਵੀਰ ਜੀ ਹੁਣ ਕਿੱਥੋਂ ਲੈਣੇ ਫਿਰ ਤੁਸੀਂ?
ਇਹ ਤੋੜੇ ਵੀਰ ਜੀ ਜਿਹੜੇ ਪਿੰਡ ਦੇ ਥੋੜੇ ਬਹੁਤੇ ਜਿਹੜੇ ਸੰਗਤ ਸਾਰ ਤੇ ਡੇਰੀਆਂ ਥੋੜੇ ਬਹੁਤੇ, ਤਾਂ ਕਰਕੇ ਸਾਰੇ ਪਾਸੇ ਥੋੜੇ ਬਹੁਤੇ ਲੈ ਆਏ ਆ।
ਪਿੰਡ ਵੱਲੋਂ ਸਹਿਯੋਗ ਮਿਲ ਰਿਹਾ?
ਹਾਂਜੀ ਵਾਹਿਗੁਰੂ, ਬਸ ਸਾਨੂੰ ਇਹ ਆ ਕਿ ਜਿਹੜੇ ਸਾਡੇ ਪਿੰਡ ਦੇ ਬਾਕੀ ਹੈਗੇ ਜਿਹੜੇ ਨੌਜਵਾਨ ਆ ਤੇ ਬਜ਼ੁਰਗਾਂ ਦਾ ਤੁਹਾਨੂੰ ਪਤਾ ਹੀ ਹੁਣ ਥੋੜਾ ਔਖਾ, ਜਿਹੜੇ ਨੌਜਵਾਨ ਆ, ਬੱਚੇ ਵੀ ਲੱਗੇ ਆ, ਤੇ ਨੌਜਵਾਨਾਂ ਨੂੰ ਇਹੋ ਅਪੀਲ ਕਰਦੇ ਆ ਕਿ ਸਾਡੇ ਨਾਲ ਇੱਥੇ ਆਣ ਕੇ ਤੇ ਸਾਡੀ ਸੇਵਾ 'ਚ ਮਦਦ ਕਰਾਈ ਜਾਵੇ।
ਹਾਂਜੀ ਵੀਰੇ, ਕੀ ਨਾਮ ਆਪਣਾ?
ਗੌਰਵਦੀਪ ਸਿੰਘ।
ਵੀਰ ਜੀ, ਸੇਵਾ ਕਦੋਂ ਕੁ ਦੀ ਚੱਲ ਰਹੀ ਹੈ ਤੁਹਾਡੀ?
ਇਹ ਵੀਰੇ ਕਾਫੀ ਤਿੰਨ ਚਾਰ ਦਿਨਾਂ ਤੋਂ ਚੱਲ ਰਹੀ ਸੇਵਾ ਲਗਾਤਾਰ।
ਕਿਹਨਾਂ ਵੱਲੋਂ?
ਇਹ ਆਪਣੇ ਸਾਰੇ ਪਿੰਡ ਦੇ ਸਮੂਹ ਨਗਰ ਦੇ ਜਿਹੜੇ ਮੋਤਬਾਰ ਬੰਦੇ ਸਾਰੇ ਰਲ ਕੇ ਕਰ ਰਹੇ।
ਤੇ ਤੋੜੇ ਜਿਵੇਂ ਤੁਸੀਂ ਅ, ਭਰ ਰਹੇ ਜੀ, ਕਿੱਥੇ ਲੈ ਕੇ ਜਾਂਦੇ ਬਾਅਦ 'ਚ?
ਇਹ ਹਰੀਕੇ ਹਰੀਕੇ ਜਿੱਥੇ ਬੰਨ ਟੁੱਟਾ ਉੱਥੇ ਲੈ ਕੇ ਜਾ ਰਹੇ ਆ।
ਕਿੰਨੇ ਕੁ ਤੋੜੇ ਰੋਜ਼ ਲੈ ਕੇ ਜਾਂਦੇ?
ਇਹ ਰੋਜ਼ ਦੇ ਦੋ ਟਰਾਲੀਆਂ ਲੈ ਜਾਈਦੀਆਂ, ਦੋ ਸੌ ਤਿੰਨ ਸੌ ਤੋੜਾ।
ਪਿੰਡ ਵੱਲੋਂ ਫਿਰ ਸਹਿਯੋਗ ਕਾਫੀ ਮਿਲ ਰਿਹਾ?
ਹਾਂਜੀ ਹਾਂਜੀ।
ਤੇ ਹੁਣ ਹਰੀਕੇ ਕਿਵੇਂ ਦੇ ਹਾਲਾਤ ਉੱਥੇ?
ਹੁਣ ਤੇ ਕਾਫੀ ਹੈਗਾ ਵੈਸੇ ਤੇ, ਪਰ ਪਹਿਲਾਂ ਨਾਲੋਂ ਕੰਟਰੋਲ ਹੋ ਰਿਹਾ ਹੈ। ਜਿਸ ਤਰ੍ਹਾਂ ਮਤਲਬ ਕਾਫੀ ਹੋਰ ਵੀ ਸੰਗਤਾਂ ਲੈ ਕੇ ਆ ਰਹੀਆਂ ਤੋੜੇ ਉੱਥੇ, ਉਹ ਵਾਹਵਾ ਮਦਦ ਹੋ ਰਹੀ ਹੈ ਸਾਰੀ ਲਾਗੇ ਦੀ ਸੰਗਤਾਂ ਤੋਂ।
ਹੁਣ ਅਸੀਂ ਦੇਖ ਰਹੇ ਹਾਂ ਤੁਹਾਡੇ ਨਾਲ ਕਾਫੀ ਬੱਚੇ ਛੋਟੇ ਛੋਟੇ ਵੇਖੋ ਲੱਗੇ ਆ।
ਹਾਂਜੀ।
ਤੇ ਹੋਰ ਵੀ ਵੀਰਾਂ ਨੂੰ ਤਾਂ ਤੁਸੀਂ ਅਪੀਲ ਕਰਨਾ ਚਾਹੁੰਦੇ ਕਿ ਨਾਲ ਤੁਹਾਡੇ ਆਉਣ?
ਹਾਂਜੀ ਹਾਂਜੀ, ਇਹ ਕਾਫੀ ਆਪਣੇ ਪਰਿਵਾਰ ਦੇ ਛੋਟੇ ਛੋਟੇ ਜਵਾਕ ਸਾਰੇ ਰੋਜ਼ ਮਦਦ ਕਰਦੇ ਆ ਸਵੇਰੇ ਨਾਲ ਤੋੜੇ ਭਰਨ 'ਚ ਜਿੱਦਾਂ, ਤੇ ਨਾਲ ਚੁਕਾ ਕੇ ਟਰਾਲੀਆਂ 'ਚ ਵੀ ਲਦਾਉਂਦੇ ਸਾਰੇ। ਹਾਂਜੀ।